ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀਆਂ ਮੁੱਖ ਖਬਰਾਂ। ਦੁੱਖ 'ਚ ਡੁੱਬਿਆ ਪਰਿਵਾਰ। ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਅਤੇ ਸਾਬਕਾ ਮੰਤਰੀ ਰਜ਼ੀਆ ਸੁਲਤਾਨ ਦੇ ਬੇਟੇ ਅਕਿਲ ਅਖਤਰ ਦੀ ਮੌਤ ਤੋਂ ਪਹਿਲਾਂ ਬਣਾਈ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹ ਪਰਿਵਾਰ ਤੋਂ ਮੁਆਫ਼ੀ ਮੰਗਦਾ ਦਿਖਾਈ ਦਿੰਦਾ ਹੈ। ਅਕਿਲ ਲੰਬੇ ਸਮੇਂ ਤੋਂ ਮਾਨਸਿਕ ਬਿਮਾਰੀ ਨਾਲ ਜੂਝ ਰਿਹਾ ਸੀ। ਦੁੱਖ ਦੀ ਗੱਲ ਹੈ ਕਿ ਕੁਝ ਲੋਕ ਉਸ ਦੀ ਪੁਰਾਣੀ ਵੀਡੀਓ ਵਾਇਰਲ ਕਰਕੇ ਸਿਆਸਤ ਚਮਕਾ ਰਹੇ ਹਨ, ਜਦਕਿ ਪਰਿਵਾਰ ਗਹਿਰੇ ਸਦਮੇ ਵਿੱਚ ਹੈ। ਗ੍ਰੀਨ ਦੀਵਾਲੀ ਨਾਲ ਸ਼ਾਂਤੀ ਤੇ ਸਾਂਝ ਦਾ ਸੰਦੇਸ਼। ਪੰਜਾਬ ਦੇ ਕੈਬਨਿਟ ਮੰਤਰੀ ਤੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਪੰਜਾਬ ਵਾਸੀਆਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ। ਉਨ੍ਹਾਂ ਕਿਹਾ ਕਿ ਇਹ ਤਿਉਹਾਰ ਸੱਚ, ਧਰਮ ਅਤੇ ਚੰਗਿਆਈ ਦੀ ਜਿੱਤ ਦਾ ਪ੍ਰਤੀਕ ਹੈ। ਮੰਤਰੀ ਨੇ ਲੋਕਾਂ ਨੂੰ ਪ੍ਰਦੂਸ਼ਣ ਰਹਿਤ ਗ੍ਰੀਨ ਦੀਵਾਲੀ ਮਨਾਉਣ ਦੀ ਅਪੀਲ ਕੀਤੀ ਅਤੇ ਸੂਬੇ ਵਿੱਚ ਭਾਈਚਾਰੇ, ਸ਼ਾਂਤੀ ਅਤੇ ਸਦਭਾਵਨਾ ਵਧਣ ਦੀ ਕਾਮਨਾ ਕੀਤੀ ਹੈ। ਲੁਧਿਆਣਾ ਵਿੱਚ ਦੋ ਨਸ਼ਾ ਤਸਕਰ ਚਿੱਟੇ ਸਮੇਤ ਕਾਬੂ। ਲੁਧਿਆਣਾ ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਛਾਪੇ ਮਾਰ ਕੇ ਦੋ ਨਸ਼ਾ ਤਸਕਰਾਂ ਨੂੰ ਚਾਰ-ਚਾਰ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ। ਦਰੇਸੀ ਥਾਣੇ ਨੇ ਹਨੀ ਸਿੱਧੂ ਨੂੰ ਪਪੀਤਾ ਮਾਰਕੀਟ ਨੇੜੇ ਕਾਬੂ ਕੀਤਾ, ਜਦਕਿ ਡਿਵੀਜ਼ਨ ਨੰਬਰ ਤਿੰਨ ਦੀ ਪੁਲਿਸ ਨੇ ਰਾਜੀਵ ਕੁਮਾਰ ਉਰਫ ਚਿੰਟੂ ਨੂੰ ਸ਼ਮਸ਼ਾਨਘਾਟ ਪੁਲ ਨੇੜੇ ਫੜਿਆ। ਦੋਵਾਂ ਖਿਲਾਫ ਐਨਡੀਪੀਐਸ ਐਕਟ ਅਧੀਨ ਮਾਮਲਾ ਦਰਜ ਕਰਕੇ ਰਿਮਾਂਡ ਤੇ ਲਿਆ ਗਿਆ ਹੈ। ਦੋਵੇਂ ਪਹਿਲਾਂ ਵੀ ਨਸ਼ਾ ਵੇਚਣ ਦੇ ਦੋਸ਼ੀ ਰਹੇ ਹਨ। ਲੁਧਿਆਣਾ ਵਿੱਚ ਔਰਤ ਨਾਲ ਦਿਨ ਦਿਹਾੜੇ ਲੁੱਟ, ਪੁਲਿਸ ਸੁਰਾਗ ਵਿੱਚ। ਲੁਧਿਆਣਾ ਦੇ ਜ਼ੋਨ ਡੀ ਨੇੜੇ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਏਕਤਾ ਵਿਹਾਰ ਦੀ ਰਹਿਣ ਵਾਲੀ ਉਰਵਸ਼ੀ ਚੋਪੜਾ ਦਾ ਪਰਸ ਝਪਟ ਲਿਆ ਅਤੇ ਫਰਾਰ ਹੋ ਗਏ। ਪਰਸ ਵਿੱਚ ਦੋ ਮੋਬਾਈਲ, ਨਕਦੀ ਅਤੇ ਮਹੱਤਵਪੂਰਨ ਦਸਤਾਵੇਜ਼ ਸਨ। ਲੁਟੇਰੇ ਬਿਨਾਂ ਨੰਬਰ ਪਲੇਟ ਵਾਲੀ ਬਾਈਕ ਤੇ ਸਨ। ਪੁਲਿਸ ਨੇ ਮਾਮਲਾ ਦਰਜ ਕਰਕੇ ਸੀਸੀਟੀਵੀ ਫੁਟੇਜ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਲਦੀ ਲੁਟੇਰਿਆਂ ਦੀ ਗ੍ਰਿਫਤਾਰੀ ਦਾ ਭਰੋਸਾ ਦਿੱਤਾ ਹੈ। ਦੀਵਾਲੀ ਤੇ ਫੁੱਲ ਅਲਰਟ ਵਿੱਚ ਫਾਇਰ ਬ੍ਰਿਗੇਡ, ਨੌ ਸੌ ਵੀਹ ਕਰਮਚਾਰੀ ਤੈਨਾਤ। ਨਗਰ ਨਿਗਮ ਨੇ ਦੀਵਾਲੀ ਦੌਰਾਨ ਅੱਗ ਲੱਗਣ ਦੀਆਂ ਘਟਨਾਵਾਂ ਨਾਲ ਨਜਿੱਠਣ ਲਈ ਪੂਰੀ ਤਿਆਰੀ ਕਰ ਲਈ ਹੈ। ਨੌ ਸੌ ਵੀਹ ਫਾਇਰ ਬ੍ਰਿਗੇਡ ਮੁਲਾਜ਼ਮ ਚੌਵੀ ਘੰਟੇ ਡਿਊਟੀ ਤੇ ਰਹਿਣਗੇ ਅਤੇ ਤੀਹ ਆਧੁਨਿਕ ਗੱਡੀਆਂ ਸਮੇਤ ਛਪੰਜਾ ਮੀਟਰ ਹਾਈਡ੍ਰੋਲਿਕ ਲੈਡਰ ਅਤੇ ਰੈਸਕਿਊ ਵੈਨ ਤਿਆਰ ਰਹੇਗੀ। ਮਾਡਲ ਟਾਊਨ, ਸਮਰਾਲਾ ਚੌਂਕ, ਜਲੰਧਰ ਬਾਈਪਾਸ ਤੇ ਸ਼ੇਰਪੁਰ ਚੌਂਕ ਤੇ ਚਾਰ ਅਸਥਾਈ ਸਬ ਸਟੇਸ਼ਨ ਬਣਾਏ ਗਏ ਹਨ। ਜਨਰੇਟਰਾਂ ਨਾਲ ਪਾਣੀ ਸਪਲਾਈ ਨਿਰੰਤਰ ਰੱਖਣ ਦੀ ਵੀ ਵਿਵਸਥਾ ਕੀਤੀ ਗਈ ਹੈ। ਦੀਵਾਲੀ ਤੇ ਕਈ ਟ੍ਰੇਨਾਂ ਦੇਰੀ ਵਿੱਚ ਅਤੇ ਕਈ ਟ੍ਰੇਨਾਂ ਰੱਦ, ਯਾਤਰੀ ਪਰੇਸ਼ਾਨ। ਤਿਉਹਾਰਾਂ ਦੇ ਸੀਜ਼ਨ ਦੌਰਾਨ ਵੱਖ-ਵੱਖ ਟ੍ਰੇਨਾਂ ਦੀ ਦੇਰੀ ਅਤੇ ਕਈਆਂ ਦੇ ਰੱਦ ਹੋਣ ਕਾਰਨ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਬਾਰਾਂ ਹਜ਼ਾਰ ਨੌ ਸੌ ਉੱਨੀ ਮਾਲਵਾ ਐਕਸਪ੍ਰੈਸ ਚਾਰ ਘੰਟੇ ਲੇਟ, ਪੰਦਰਾਂ ਹਜ਼ਾਰ ਸੱਤ ਸੌ ਸੱਤ ਅਮਰਪਾਲੀ ਐਕਸਪ੍ਰੈਸ ਇੱਕ ਘੰਟਾ ਲੇਟ ਰਹੀ, ਜਦਕਿ ਸ਼ਾਨ-ਏ ਪੰਜਾਬ ਅਤੇ ਵੰਦੇ ਭਾਰਤ ਕੁਝ ਮਿੰਟਾਂ ਦੀ ਦੇਰੀ ਨਾਲ ਪਹੁੰਚੀਆਂ। ਛੱਬੀ ਹਜ਼ਾਰ ਚਾਰ ਸੌ ਪੰਜ ਅਤੇ ਛੱਬੀ ਹਜ਼ਾਰ ਚਾਰ ਸੌ ਛੇ ਵੰਦੇ ਭਾਰਤ ਐਕਸਪ੍ਰੈਸ ਅਤੇ ਬਾਈ ਹਜ਼ਾਰ ਚਾਰ ਸੌ ਬੱਤੀ ਜੰਮੂ ਤੋਂ ਆਉਣ ਵਾਲੀ ਟ੍ਰੇਨ ਰੱਦ ਰਹੀਆਂ। ਰੇਲਵੇ ਵੱਲੋਂ ਵਾਧੂ ਭੀੜ ਨੂੰ ਕੰਟਰੋਲ ਕਰਨ ਲਈ ਅੰਮ੍ਰਿਤਸਰ ਅਤੇ ਲੁਧਿਆਣਾ ਤੋਂ ਕਈ ਸਪੈਸ਼ਲ ਟ੍ਰੇਨਾਂ ਚਲਾ ਰਹੀਆਂ ਹਨ।